ਤਾਂ ਅਰਥ ਬੋਧ ਦੇ ਵਿੱਚ ਜਿਹੜਾ ਅਸੀਂ ਅਗਲਾ ਜਿਹੜਾ ਟੌਪਿਕ ਕਰਦੇ ਹਾਂ ਇਸ ਦਾ, ਤਾਂ ਜਿਵੇਂ ਅਸੀਂ ਪਹਿਲਾਂ ਬਹੁ ਆਰਥਕ ਸ਼ਬਦ ਕੀਤਾ, ਹੁਣ ਅਰਥ ਬੋਧ ਦੇ ਵਿੱਚ ਜਿਹੜਾ ਕਿਹੜਾ ਸ਼ਬਦ ਆਏਗਾ? ਸਮਾਨਾਰਥਕ। ਯਾਨੀ ਕਿ ਇਸ ਦੀ ਜਿਹੜੀ ਦੂਜੀ ਕਿਸਮ ਹੈ ਜਾਂ ਦੂਜੀ ਤਰ੍ਹਾਂ ਦਾ ਜਿਹੜਾ ਅਰਥ ਬੋਧ ਦੇ ਵਿੱਚ ਹੁੰਦਾ ਹੈ, ਤਾਂ ਉਹ ਕਿਹੜਾ ਹੁੰਦਾ ਹੈ? ਸਮਾਨਾਰਥਕ ਸ਼ਬਦ। ਸਮਾਨਾਰਥਕ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਦਾ ਹੈ। ਸਮਾਨ ਆਰਥਕ, ਸਮਾਨ ਤੋਂ ਭਾਵ ਕੀ ਹੈ? ਭਾਵ ਹੈ ਇੱਕੋ ਜਿਹਾ, ਯਾਨੀ ਕਿ ਸਮਾਨ ਦਾ ਭਾਵ ਕੀ ਹੁੰਦਾ? ਇੱਕੋ ਜਿਹਾ। ਅਤੇ ਆਰਥਕ ਤੋਂ ਭਾਵ ਕੀ ਹੁੰਦਾ? ਅਰਥ ਵਾਲਾ। ਠੀਕ ਹੈ, ਉਹ ਸ਼ਬਦ ਜੋ ਵੱਖ-ਵੱਖ ਹੁੰਦੇ ਹੋਏ ਵੀ, ਠੀਕ ਹੈ, ਕਿ ਉਹ ਸ਼ਬਦ ਜੋ ਵੱਖ-ਵੱਖ ਜਿਹੜੇ ਆ ਹੁੰਦੇ ਹੋਏ ਵੀ ਇੱਕ ਹੀ ਅਰਥ ਪ੍ਰਗਟ ਕਰਦੇ ਹਨ, ਉਹ ਕੀ ਹੈ? ਉਹਨਾਂ ਨੂੰ ਕੀ ਅਸੀਂ ਕਹਿੰਦੇ ਆ? ਸਮਾਨ ਆਰਥਕ ਸ਼ਬਦ ਅਖਵਾਉਂਦੇ ਆ ਜਾਂ ਕਹਿੰਦੇ ਆ। ਜਿਵੇਂ ਸ਼ਲਾਘਾ, ਪ੍ਰਸ਼ੰਸਾ, ਉਪਮਾ ਅਤੇ ਉਸਤਤ। ਠੀਕ ਹੈ, ਇਹ ਅਲੱਗ-ਅਲੱਗ ਸ਼ਬਦ ਹਨ, ਲਿਖਣ ਦੇ ਵਿੱਚ, ਦੇਖਣ ਦੇ ਵਿੱਚ, ਬੋਲਣ ਦੇ ਵਿੱਚ ਅਲੱਗ-ਅਲੱਗ ਸ਼ਬਦ ਆ, ਪਰ ਇਹਨਾਂ ਦਾ ਜੇਕਰ ਅਸੀਂ ਗੱਲ ਕਰੀਏ ਤਾਂ ਅਰਥ ਕੀ ਹੈ? ਸਮਾਨ ਹੈ, ਇੱਕੋ ਜਿਹਾ ਹੈ। ਤੇ ਇਸ ਕਰਕੇ ਇਹਨਾਂ ਸ਼ਬਦਾਂ ਨੂੰ ਅਸੀਂ ਕੀ ਕਹਿੰਦੇ ਆ? ਸਮਾਨਾਰਥਕ ਸ਼ਬਦ ਜਿਹੜੇ ਆ ਉਹ ਕਹਿੰਦੇ ਆ। ਠੀਕ ਹੈ, ਕਿ ਮੀਨਿੰਗ ਬੇਸ਼ੱਕ ਇਹ ਲਿਖਣ ਦੇ ਵਿੱਚ, ਇਹ ਬੋਲਣ ਦੇ ਵਿੱਚ ਅਲੱਗ-ਅਲੱਗ ਆ, ਪਰ ਇਹਨਾਂ ਦਾ ਅਰਥ ਕੀ ਹੈ? ਇੱਕੋ ਹੈ। ਇਹਨਾਂ ਦਾ ਅਰਥ ਜਿਹੜਾ ਹੈ ਉਹ ਸਮਾਨ ਹੈ, ਇੱਕੋ ਜਿਹਾ ਹੈ। ਇਸ ਕਰਕੇ ਇਹਨਾਂ ਨੂੰ ਅਸੀਂ ਕੀ ਕਹਿੰਦੇ ਆ? ਸਮਾਨਾਰਥਕ ਸ਼ਬਦ ਜਿਹੜਾ ਉਹ ਕਹਿੰਦੇ ਆ। ਅੱਗੇ ਜਿਹੜਾ ਹੈ ਇਹਦੇ ਵਿੱਚ ਕੀ ਹੈ ਕਿ ਵਿਦਿਆਰਥੀਆਂ, ਠੀਕ ਹੈ, ਕਿ ਵਿਦਿਆਰਥੀਆਂ ਨੂੰ ਸਮਾਨਾਰਥਕ ਸ਼ਬਦਾਂ ਦੀ ਜਾਣਕਾਰੀ ਜਿਹੜੀ ਆ ਹੋਣੀ ਬੜੀ ਜ਼ਰੂਰੀ ਹੈ, ਕਿ ਵਿਦਿਆਰਥੀ ਜਿਹੜੇ ਨੇ ਜਾਂ ਸਟੂਡੈਂਟ ਜੋ ਵੀ ਪੜ੍ਹਦੇ ਨੇ, ਉਹਨਾਂ ਨੂੰ ਸਮਾਨਾਰਥਕ ਸ਼ਬਦਾਂ ਜਿਹੜੀ ਆ ਜਾਣਕਾਰੀ ਹੋਣੀ ਚਾਹੀਦੀ ਹੈ। ਇਸ ਨਾਲ ਵਿਦਿਆਰਥੀ ਦੀ ਕੀ ਹੈ, ਸ਼ਬਦ ਭੰਡਾਰ ਵਿੱਚ ਵਾਧਾ ਹੁੰਦਾ ਹੈ, ਕਿ ਜੇਕਰ ਤੁਹਾਨੂੰ ਇੱਕ ਸ਼ਬਦ ਦੇ ਕਈ ਸਾਰੇ ਮੀਨਿੰਗ, ਕਈ ਸਾਰੇ ਸਮਾਨਾਰਥਕ ਸ਼ਬਦ ਪਤਾ ਹੋਣਗੇ, ਤਾਂ ਤੁਹਾਡਾ ਜਿਹੜਾ ਸ਼ਬਦ ਭੰਡਾਰ ਹੈ ਉਸ ਦੇ ਵਿੱਚ ਵੀ ਵਾਧਾ ਹੋਵੇਗਾ, ਕਿ ਤੁਸੀਂ ਇੱਕ ਸ਼ਬਦ ਨੂੰ ਕਈ ਤਰੀਕਿਆਂ ਨਾਲ ਬੋਲ ਸਕੋਗੇ। ਜਿਵੇਂ ਇਹਦੇ ਵਿੱਚ ਪ੍ਰਸ਼ੰਸਾ ਹੈ ਤਾਂ ਤੁਸੀਂ ਉਸਤਤ ਕਹਿ ਦੋਗੇ, ਉਪਮਾ ਕਹਿ ਦੋਗੇ, ਹਨਾ, ਸ਼ਲਾਘਾ ਕਹਿ ਦੋਗੇ ਇਸ ਦੀ ਜਗ੍ਹਾ ਤੇ, ਇਵੇਂ ਕਰਕੇ ਤਾਂ ਤੁਹਾਡਾ ਭੰਡਾਰ ਕੀ ਹੈ, ਸ਼ਬਦ ਭੰਡਾਰ ਵਿੱਚ ਵਾਧਾ ਹੋਵੇਗਾ। ਉਹ ਆਪਣੇ ਭਾਵਾਂ ਨੂੰ ਪ੍ਰਗਟਾਉਣ ਲਈ ਨੇੜੇ ਦੇ ਅਰਥ ਰੱਖਦੇ ਵੱਖ-ਵੱਖ ਸ਼ਬਦਾਂ ਦਾ ਪ੍ਰਯੋਗ ਕਰ ਸਕਦਾ ਹੈ। ਅਜਿਹੇ ਕੁਝ ਸਮਾਨਾਰਥਕ ਸ਼ਬਦ ਆ ਜਿਹੜੇ ਆਪਾਂ ਹੁਣ ਕਰਦੇ ਹਾਂ ਕਿ ਕਿਹੜੇ ਕਿਹੜੇ, ਜਿਵੇਂ ਉਸਤਤ। ਉਸਤਤ ਦਾ ਆਪਾਂ ਹੁਣੇ ਕੀਤਾ ਕਿ ਸ਼ਲਾਘਾ, ਉਪਮਾ, ਪ੍ਰਸ਼ੰਸਾ ਜਾਂ ਫਿਰ ਵਡਿਆਈ, ਇਹ ਇੱਕ ਹੀ ਮੀਨਿੰਗ ਹੈ ਇਹਨਾਂ ਦਾ। ਠੀਕ ਹੈ, ਸ਼ਲਾਘਾ ਕਰਨੀ ਕਿਸੇ ਦੀ, ਉਪਮਾ ਕਰਨੀ, ਪ੍ਰਸ਼ੰਸਾ ਕਰਨੀ ਕਿਸੇ ਦੀ, ਵਡਿਆਈ ਕਰਨੀ, ਉਸਤਤ ਕਰਨੀ, ਮੀਨਿੰਗ ਇੱਕ ਹੀ ਹੈ, ਅਰਥ ਇੱਕ ਹੀ ਹੈ, ਸਮਾਨ ਆਰਥਕ ਸ਼ਬਦ ਹੈ, ਕਿ ਸਮਾਨ ਜਿਹੜਾ ਇਸ ਦਾ ਅਰਥ ਹੈ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ ਉਹ ਕੀ ਹੈ? ਅੱਗੇ ਆ ਜਾਂਦਾ ਹੈ ਉਸਤਾਦ। ਕੀ ਆ ਜਾਂਦਾ ਹੈ? ਉਸਤਾਦ, ਅਧਿਆਪਕ, ਸਿੱਖਿਅਕ, ਗੁਰੂ। ਠੀਕ ਹੈ, ਉਸਤਾਦ ਕਿਹਨੂੰ ਕਹਿੰਦਾ ਹੈ? ਅਧਿਆਪਕ ਨੂੰ ਕਿਹਾ ਜਾ ਸਕਦਾ, ਕਿਹਾ ਜਾਂਦਾ ਹੈ, ਸਿੱਖਿਅਕ ਨੂੰ ਕਿਹਾ ਜਾਂਦਾ ਹੈ ਤੇ ਗੁਰੂ, ਇਹਨਾਂ ਨੂੰ ਕੀ ਹੈ? ਉਸਤਾਦ ਕਿਹਾ ਜਾਂਦਾ ਹੈ। ਉਚਿਤ, ਉਚਿਤ ਮਤਲਬ ਠੀਕ ਹੋਣਾ, ਯੋਗ, ਢੁਕਵਾਂ ਤੇ ਸਹੀ। ਆ ਜਿਹੜਾ ਹੈ ਉਜੱਡ, ਜਿਹੜਾ ਹੈ ਅੱਖੜ, ਗਵਾਰ, ਮੂਰਖ, ਠੀਕ ਹੈ। ਉਸ ਤੋਂ ਬਾਅਦ ਆ ਉੱਜਲ, ਸਾਫ਼, ਨਿਰਮਲ, ਸਵੱਛ। ਉਸ ਤੋਂ ਬਾਅਦ ਆ ਉਜਾਲਾ, ਚਾਨਣ, ਪ੍ਰਕਾਸ਼, ਰੋਸ਼ਨੀ, ਲੋ। ਉੱਤਮ, ਚੰਗਾ, ਸ੍ਰੇਸ਼ਟ, ਵਧੀਆ। ਉੱਦਮ, ਉਪਰਾਲਾ, ਯਤਨ, ਕੋਸ਼ਿਸ਼, ਯਾਨੀ ਕਿ ਉੱਦਮ ਕਰਨਾ। ਉਦਮ ਕਰੀ ਜ਼ਰੂਰ, ਤੁਸੀਂ ਕਵਿਤਾ ਪੜ੍ਹੀ ਹੋਵੇਗੀ ਨਾ, ਉਦਮ ਕਰੀ ਜ਼ਰੂਰ, ਯਾਨੀ ਕਿ ਉਪਰਾਲਾ ਕਰਨਾ, ਯਤਨ ਕਰਨਾ ਜਾਂ ਫਿਰ ਕਿਸੇ ਕੰਮ ਦੀ ਕੋਸ਼ਿਸ਼ ਕਰਨਾ, ਠੀਕ ਹੈ, ਕਿਸੇ ਕੰਮ ਵਾਸਤੇ ਉੱਦਮ ਕਰਨਾ, ਕਿ ਉੱਦਮ ਜਿਹੜਾ ਹੈ ਸਾਡੇ ਲਈ ਬਹੁਤ ਜ਼ਰੂਰੀ ਹੈ। ਉਦਾਸ, ਫਿਕਰਮੰਦ, ਕਿ ਫਿਕਰ ਦੇ ਵਿੱਚ ਪਿਆ ਹੋਣਾ, ਫਿਕਰਮੰਦ, ਚਿੰਤਾਤਰ, ਠੀਕ ਹੈ। ਉਪਰਾਮ, ਉਪਰਾਮ ਕਹਾਂਗੇ ਇਸ ਨੂੰ ਅਸੀਂ ਹੋਰ, ਪਰੇਸ਼ਾਨ ਤੇ ਨਿਰਾਸ਼, ਓਕੇ। ਉਪਕਾਰ, ਉਪਕਾਰ ਕਿਸੇ ਦੇ ਮਿਹਰਬਾਨੀ, ਨੇਕੀ, ਭਲਾਈ ਜਾਂ ਫਿਰ ਅਹਿਸਾਨ, ਓਕੇ, ਕੀ ਹੈ? ਅਹਿਸਾਨ। ਉਸ ਤੋਂ ਬਾਅਦ ਆ ਉਪਯੋਗ। ਉਪਯੋਗ ਮਤਲਬ ਕਿਸੇ ਚੀਜ਼ ਨੂੰ ਵਰਤਣਾ, ਲਾਭ ਜਾਂ ਫਿਰ ਇਸਤੇਮਾਲ, ਠੀਕ ਹੈ। ਕੀ ਹੈ ਉਪਯੋਗ ਦਾ ਅਰਥ? ਉਪਯੋਗ ਦਾ ਅਰਥ, ਇਸ ਦੇ ਸਮਾਨਾਰਥਕ ਸ਼ਬਦ ਕਿਹੜੇ ਨੇ? ਵਰਤੋਂ, ਲਾਭ ਤੇ ਇਸਤੇਮਾਲ। ਨੈਕਸਟ ਜਿਹੜਾ ਹੈ ਜਿਵੇਂ ਉਮੰਗ, ਉਸ ਕੀ ਹੈ? ਉਮੰਗ ਹੈ, ਓਕੇ, ਉਮੰਗ, ਉਤਸ਼ਾਹ, ਚਾਅ, ਇੱਛਾ, ਤਾਂਘ। ਉਲਟਾ, ਪੁੱਠਾ, ਵਿਰੁੱਧ, ਮੂਧਾ, ਊਣਾ, ਅਪੂਰਨ, ਅਧੂਰਾ ਤੇ ਹੋਸ਼ਾ। ਉਪਾਰਾ, ਓਪਾ, ਓਪਰਾ, ਓਪਰਾ, ਸੌਰੀ, ਓਪਰਾ। ਤਾਂ ਓਪਰਾ ਕੀ ਹੁੰਦਾ ਹੈ? ਬੇਗਾਨਾ, ਪਰਾਇਆ, ਗੈਰ, ਬਾਹਰਲਾ। ਔਕੜ, ਔਕੜ ਕੀ ਹੁੰਦੀ ਹੈ? ਅਖੀਰ, ਅੰਤ ਤੇ ਛੇਕੜ। ਅਕਲ, ਅਕਲ ਹੁੰਦੀ ਹੈ ਸਮਝ, ਮੱਤ, ਸਿਆਣਪ ਤੇ ਬੁੱਧੀ। ਆਸਮਾਨ ਨੂੰ ਅਸੀਂ ਆਕਾਸ਼ ਵੀ ਕਹਿ ਸਕਦੇ ਹਾਂ, ਗੰਗਾ ਵੀ, ਅੰਬਰ ਵੀ, ਅਰਸ਼ ਵੀ, ਠੀਕ ਹੈ, ਅੰਬਰ, ਅਰਸ਼, ਗਗਨ ਤੇ ਆਕਾਸ਼। ਅੱਖ ਨੂੰ ਅਸੀਂ ਕੀ ਹੋਰ ਕਿਹੜੇ ਸ਼ਬਦਾਂ ਨਾਲ ਜਿਹੜੇ ਆ ਕਹਿ ਸਕਦੇ ਹਾਂ? ਅੱਖ ਨੂੰ ਨੇਤਰ ਕਹਿ ਸਕਦੇ ਹਾਂ, ਨੈਣ ਤੇ ਲੋਚਨ। ਉਸ ਤੋਂ ਬਾਅਦ ਅੱਡ, ਅੱਡ ਮਤਲਬ ਵੱਖ, ਅਲੱਗ, ਜੁਦਾ, ਭਿੰਨ, ਓਕੇ। ਤਾਂ ਅੰਤਰ, ਫਰਕ ਹੋਣਾ, ਭੇਦ, ਫਾਸਲਾ, ਵਿੱਥ, ਅੰਤਰ ਨਾ ਕਿਸੇ ਚੀਜ਼ ਦੇ ਵਿੱਚ ਅੰਤਰ ਹੋਣਾ। ਅਨਾਥ, ਯਤੀਮ, ਬੇਸਹਾਰਾ, ਲਾਵਾਰਿਸ। ਅਮਨ, ਅਮਨ ਕੀ ਹੁੰਦਾ ਹੈ? ਸ਼ਾਂਤੀ, ਚੈਨ, ਟਿਕਾ। ਇਹ ਜਿਹੜਾ ਕੀ ਹੈ? ਅਮਨ ਦੇ ਸਮਾਨਾਰਥਕ ਸ਼ਬਦ। ਅਮੀਰ, ਧਨਵਾਨ, ਧਨਾਢ, ਦੌਲਤਮੰਦ। ਅਰਥ, ਅਰਥ ਦਾ ਮਤਲਬ ਭਾਵ, ਮਤਲਬ, ਮੁਆਨਾ, ਮਤਲਬ, ਓਕੇ। ਉਸ ਤੋਂ ਬਾਅਦ ਆ ਆਰੰਭ, ਆਦ, ਸ਼ੁਰੂ, ਮੁੱਢ ਜਾਂ ਫਿਰ ਮੂਲ ਇਸ ਨੂੰ ਅਸੀਂ ਕਹਿ ਸਕਦੇ ਹਾਂ। ਅਲੌਕਿਕ, ਅਨੋਖਾ, ਅਨੂਠਾ, ਅਦਭੁਤ, ਅਲੌਕਿਕ, ਅਲੌ ਅਲੋਕਾਰ, ਅਲੋਕਾਰ।
ਆਜ਼ਾਦੀ ਕੀ ਹੁੰਦੀ ਹੈ? ਸੁਤੰਤਰਤਾ ਵੀ ਕਹਿ ਸਕਦੇ ਹੋ, ਸਵਾਧੀਨਤਾ, ਮੁਕਤੀ ਜਾਂ ਫਿਰ ਰਿਹਾਈ। ਆਥਣ ਨੂੰ ਅਸੀਂ ਸ਼ਾਮ, ਛੰਝ ਜਾਂ ਫਿਰ ਤਕਾਲਾਂ, ਠੀਕ ਹੈ, ਛੰਝ ਹੋ ਗਈ ਹੈ। ਤੁਸੀਂ ਦੇਖਿਆ ਹੋਵੇਗਾ ਕਿ ਛੰਝ ਪਿੰਡਾਂ ਦੇ ਵਿੱਚ ਹੱਲੇ ਵੀ ਜਿਹੜਾ ਛੰਝ, ਸ਼ਾਮ ਨੂੰ ਜਿਹੜਾ ਛੰਝ ਜਾਂ ਫਿਰ ਤਕਾਲਾਂ ਪੈ ਗਈਆਂ ਕਹਿ ਦਿੰਦੇ ਆ। ਓਕੇ, ਆਥਣ ਹੋ ਗਿਆ ਆ, ਆਥਣ ਜਿਹੜੀ ਆ ਹੋ ਗਈ ਆ। ਔਖ ਜਿਹੜੀ ਹੈ ਬਿਪਤਾ, ਕਠਿਨਾਈ, ਦੁੱਖ, ਸਮੱਸਿਆ, ਰੁਕਾਵਟ, ਅੜਚਨ ਤੇ ਮੁਸ਼ਕਲ। ਇਸਤਰੀ ਨੂੰ ਔਰਤ, ਜਨਾਨੀ, ਨਾਰੀ, ਤੀਵੀਂ, ਮਹਿਲਾ ਜਾਂ ਜਾਂ ਕੀ ਕਹਿੰਦੇ ਤ੍ਰੀਮਤ। ਓਕੇ। ਇਕਰਾਰ, ਇਕਰਾਰ ਕੀ ਹੁੰਦਾ ਹੈ? ਵਚਨ, ਪ੍ਰਣ, ਪ੍ਰਤਿਗਿਆ ਜਾਂ ਫਿਰ ਕੌਲ। ਇੱਛਾ ਤਾਂਘ ਹੁੰਦੀ ਹੈ, ਉਮੰਗ ਹੁੰਦੀ ਹੈ, ਉਤਸ਼ਾਹ, ਚਾਅ, ਇਹਨਾਂ ਸ਼ਬਦਾਂ ਨਾਲ ਜਿਹੜਾ ਇਸ ਨੂੰ ਸੰਬੋ। ਸਸਤਾ ਕੀ ਹੁੰਦਾ ਹੈ? ਹੌਲਾ, ਹਲਕਾ ਜਾਂ ਮਾਮੂਲੀ, ਆਮ। ਸਹਾਇਤਾ ਕਿਸੇ ਦੀ ਮਦਦ ਕਰਨਾ, ਹਮਾਇਤ ਕਰਨਾ ਜਾਂ ਸਮਰਥਨ ਕਰਨਾ ਕਿਸੇ ਦਾ। ਓਕੇ। ਇਵੇਂ ਹੀ ਜਿਹੜੇ ਬਾਕੀ ਸਰੀਰ ਨੂੰ ਅਸੀਂ ਤਨ, ਦੇਹ, ਜਿਸਮ, ਬਦਨ, ਜਿਹੜਾ ਜੁੱਸਾ, ਕਾਇਆ ਜਾਂ ਫਿਰ ਵਜੂਦ ਦੇ ਨਾਲ ਜਿਹੜਾ ਅਸੀਂ ਕਹਿ ਸਕਦੇ ਹਾਂ। ਸੰਜੋਗ ਮੇਲ ਹੁੰਦਾ ਹੈ, ਸੰਗਮ ਢੋ। ਸਾਫ਼ ਕੀ ਹੁੰਦਾ ਹੈ? ਉੱਜਲ, ਨਿਰਮਲ, ਸਵੱਛ। ਸੂਖਮ ਬਰੀਕ, ਨਾਜ਼ੁਕ, ਕੋਮਲ, ਪਤਲਾ। ਸੂਰਬੀਰ ਬਹਾਦਰ, ਵੀਰ, ਸੂਰਮਾ, ਬਲਵਾਨ, ਦਲੇਰ, ਯੋਧਾ, ਵਰਿਆਮ। ਠੀਕ ਹੈ, ਵਰਿਆਮ, ਯੋਧਾ, ਸੂਰਬੀਰ। ਓਕੇ। ਸੋਹਣਾ, ਤਾਂ ਸੋਹਣਾ ਕੀ ਹੋ ਗਿਆ? ਖੂਬਸੂਰਤ। ਸੋਹਣਾ ਕੀ ਹੋ ਗਿਆ? ਖੂਬਸੂਰਤ, ਸੁੰਦਰ, ਮਨੋਹਰ, ਆਕਰਸ਼ਕ। ਹਵਾ, ਪੌਣ, ਸਮੀਰ, ਵਾਯੂ। ਸਮੀਰ ਕਿਹਨੂੰ ਕਹਿੰਦੇ ਆ? ਹਵਾ ਨੂੰ ਕਹਿੰਦੇ ਆ। ਓਕੇ, ਠੀਕ ਹੈ। ਹੁਸ਼ਿਆਰ, ਚਲਾਕ, ਤੇਜ਼, ਸੁਜਾਨ, ਚੌਕਸ, ਚੁਕੰਨਾ, ਸੁਜੱਗ, ਚਤਰ। ਕਮਜ਼ੋਰ, ਮਾੜਾ, ਨਿਰਮਲ, ਪਤਲਾ, ਮਾੜਚੂ। ਓਕੇ। ਕੋਮਲ ਦਾ ਹੁਣੇ ਅਸੀਂ ਪੜ੍ਹਿਆ ਸੀਗਾ, ਜਿਵੇਂ ਸੂਖਮ ਦਾ ਅਸੀਂ ਪੜ੍ਹਿਆ ਸੀ ਉਹੀ ਕਿ ਕੋਮਲ ਨੂੰ ਨਾਜ਼ੁਕ, ਪਤਲਾ, ਬਰੀਕ ਜਾਂ ਸੂਖਮ ਕਹਿੰਦੇ ਨੇ। ਦੇਖੋ, ਇਹਦੇ ਵਿੱਚੋਂ ਕੋਈ ਵੀ ਲੈ ਲਾਂਗੇ ਤੇ ਬਾਕੀ ਜਿਹੜੇ ਉਸਦੇ ਸਮਾਨਾਰਥਕ। ਗੁੱਸੇ ਨੂੰ ਅਸੀਂ ਇਸ ਦੇ ਕਿਹੜੇ ਕਿਹੜੇ ਨੇ? ਜਿਹੜਾ ਹੈ ਵਿਰੋ, ਕ੍ਰੋਧ, ਨਾਰਾਜ਼ਗੀ, ਕਹਿਰ। ਚਾਨਣ ਕੀ ਹੁੰਦਾ ਹੈ? ਪ੍ਰਕਾਸ਼, ਰੋਸ਼ਨੀ, ਲੋ, ਉਜਾਲਾ। ਹੁਣੇ ਆਪਾਂ ਪ੍ਰਕਾਸ਼ ਦਾ ਪੜ੍ਹੇ ਤਾਂ ਉਹੀ ਹੈ। ਛੋਟੇ ਨੂੰ ਅਸੀਂ ਨਿੱਕਾ ਕਹਿ ਦਿੰਦੇ ਹਾਂ, ਅਲਪ ਕਹਿ ਦਿੰਦੇ ਹਾਂ ਤੇ ਲਘੂ ਕਹਿ ਦਿੰਦੇ ਹਾਂ। ਜਾਨ ਕੀ ਹੁੰਦੀ ਹੈ? ਜ਼ਿੰਦਗੀ ਹੈ, ਠੀਕ ਹੈ, ਜੀਵਨ ਹੈ, ਪ੍ਰਾਣ ਹੈ, ਜਿਹੜੀ ਹੈ ਜਿੰਦ ਹੈ। ਆਪਾਂ ਹੁਣ ਜਿਸਮ ਦਾ ਪੜ੍ਹਿਆ ਸੀ, ਸਰੀਰ, ਸਰੀਰ ਦਾ ਸਾਰਾ ਕੁਝ ਪੜ੍ਹਿਆ ਸੀ ਤਾਂ ਉਹੀ ਆ ਗਿਆ, ਠੀਕ ਹੈ। ਓਕੇ। ਦੁਸ਼ਮਣ, ਵੈਰੀ, ਵਿਰੋਧੀ ਜਾਂ ਸ਼ਤਰੂ ਹੁੰਦਾ ਹੈ। ਧਰਤੀ, ਜ਼ਮੀਨ, ਭੌਂ, ਭੂਮੀ, ਪ੍ਰਿਥਵੀ। ਓਕੇ।
ਫੁੱਲ ਨੂੰ ਜਿਹੜਾ ਅਸੀਂ ਪੁਸ਼ਪ, ਸੁਮਨ, ਕੁਸਮ, ਠੀਕ ਹੈ। ਇਹ ਕੀ ਹੈ? ਅਸੀਂ ਸਮਾਨਾਰਥਕ ਸ਼ਬਦ ਹੈ, ਯਾਨੀ ਕਿ ਇਹਨਾਂ ਦਾ ਅਰਥ ਕੀ ਹੈ? ਪੁਸ਼ਪ, ਸੁਮਨ ਜਾਂ ਕੁਸਮ, ਇਹ ਇੱਕ ਹੀ ਮੀਨਿੰਗ ਹੈ, ਸਮਾਨਾਰਥਕ ਸ਼ਬਦ ਹੈ। ਬਹਾਦਰ, ਬਹਾਦਰ ਕੀ ਹੈ? ਵੀਰ, ਸੂਰਮਾ, ਦਲੇਰ, ਬਲਵਾਨ, ਵਰਿਆਮ। ਹੁਣ ਇਹਦਾ ਵੀ ਪੜਿਆ ਸੀ ਆਪਾਂ, ਬਹਾਦਰ, ਵੀਰ ਦਾ, ਸੂਰਮੇ ਦਾ, ਤੇ ਇਹ ਕੀ ਹੋ ਗਿਆ? ਇੱਕ ਹੀ ਨੇ। ਮਦਦ, ਸਹਾਇਤਾ, ਹਮਾਇਤ, ਸਮਰਥਨ। ਮੱਤਵ, ਮਨੋਰਥ, ਆਸ਼ਾ, ਨਿਰਾਸ਼, ਜਿਹੜਾ ਨਿਸ਼ਚਾ। ਮਿੱਤਰ ਦੋਸਤ ਹੁੰਦਾ ਹੈ, ਆੜੀ ਹੁੰਦਾ ਹੈ, ਸੱਜਣ ਹੁੰਦਾ ਹੈ, ਯਾਰ, ਬੇਲੀ। ਓਕੇ। ਮੀਂਹ, ਵਰਖਾ, ਬਰਸਾਤ, ਬਾਰਿਸ਼। ਤੇ ਇਹ ਕੀ ਨੇ? ਜਿਵੇਂ ਇਹਦੇ ਵਿੱਚ ਹੁਣ ਦੇਖੋ ਇੱਥੇ, ਠੀਕ ਹੈ, ਆ ਜਿਵੇਂ ਸ਼ਰਮ, ਸ਼ਰਮ ਨੂੰ ਅਸੀਂ ਸੰਕੋਚ, ਲੱਜਿਆ, ਸੰਗ, ਝਿਜਕ ਇਹ ਕਹਿੰਦੇ ਆ। ਸ਼ਾਮ, ਸੰਝ, ਤਕਾਲਾ, ਆਥਣ ਹੁਣੇ ਕਰਕੇ ਹਟੇ ਅਸੀਂ। ਜਿਹੜਾ ਹੈ ਜਿਹੜਾ ਹੈ ਖਰਾਬ, ਗੰਦਾ, ਖਰਾਬ ਹੋ ਗਿਆ ਗੰਦਾ, ਮੰਦਾ, ਭੈੜਾ, ਬੁਰਾ। ਖੁਸ਼ੀ, ਪ੍ਰਸ਼ੰਸਾ, ਠੀਕ ਹੈ, ਪ੍ਰਸ਼ੰਸਾ, ਆਨੰਦ, ਸਰੂਰ। ਗਰੀਬੀ ਜਿਹੜੀ ਹੈ ਕੰਗਾਲੀ, ਥੁੜ, ਨਿਰ ਨਿਰਧਨਤਾ। ਤਾਂ ਜ਼ਿੰਦਗੀ, ਜੀਵਨ, ਜ਼ਿੱਦ, ਪ੍ਰਾਣ, ਇਹ ਹੁਣੇ ਅਸੀਂ ਕਰਕੇ ਜਿਹੜਾ ਹਟੇ ਆ। ਓਕੇ। ਉਸ ਤੋਂ ਬਾਅਦ ਆ ਫਿਕਰ। ਫਿਕਰ ਕੀ ਹੁੰਦੀ ਹੈ? ਚਿੰਤਾ, ਪਰੇਸ਼ਾਨੀ ਤੇ ਸੋਚ। ਤਾਂ ਇਹ ਕੀ ਹੋ ਗਏ? ਤਾਂ ਇਹ ਹੋ ਗਏ ਸਾਡੇ ਸਮਾਨਾਰਥਕ ਸ਼ਬਦ। ਕਿਹੜੇ ਹੋ ਗਏ? ਸਮਾਨਾਰਥਕ ਸ਼ਬਦ।